ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਆਮ ਆਦਮੀ ਪਾਰਟੀ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਜੇਕਰ ਉਹਨਾਂ ਦੇ ਆਪਣੇ ਵੱਡੇ ਆਗੂ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਨੇ ਜਾਂ ਫਿਰ ਆਪਦੀਆਂ ਚੰਗੀਆਂ ਰਣਨੀਤੀਆਂ ਰੱਖਦੇ ਨੇ ਤੇ ਉਹਨਾਂ ਦੀ ਆਵਾਜ਼ ਦਬਾ ਦਿੱਤੀ ਜਾਂਦੀ ਹੈ। ਜੇਕਰ ਗੱਲ ਕਰੀਏ ਇੱਕ ਪਾਸੇ ਵਿਜੇ ਕੁੰਵਰ ਪ੍ਰਤਾਪ ਦੀ, ਜਿਨ੍ਹਾਂ ਨੂੰ ਤੁਸੀਂ ਆਪਣੇ ਅੱਖੀਂ ਦੇਖਿਆ ਕਿ ਵਿਜੇ ਕੁੰਵਰ ਪ੍ਰਤਾਪ ਹਮੇਸ਼ਾ ਲੋਕਾਂ ਦੇ ਹੱਕ ਸੱਚ ਦੀ ਗੱਲ ਕਰਦੇ ਸੀ ਤੇ ਉਹਨਾਂ ਨੂੰ ਕਿਵੇਂ ਮੁਅੱਤਲ ਕਰ ਦਿੱਤਾ ਗਿਆ ਪਾਰਟੀ ਦੇ ਵਿੱਚੋਂ। ਉਸ ਤੋਂ ਬਾਅਦ ਪਠਾਨ ਮਾਜਰਾ, ਜਿਨ੍ਹਾਂ ਦੇ ਉੱਤੇ ਏਡੀ ਵੱਡੀ ਕਾਰਵਾਈ ਹੋਈ। ਹਾਲਾਂਕਿ ਪੰਜਾਬ ਦੇ ਵਿੱਚ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰਣਨੀਤੀਆਂ ਲੈ ਕੇ ਆਉਂਦੇ ਨੇ ਤੇ ਪੰਜਾਬ ਦੇ ਵਿਧਾਇਕ, ਲੋਕ, ਕਿਸਾਨ ਹਮੇਸ਼ਾ ਇਹੀ ਕਹਿੰਦੇ ਨੇ ਕਿ ਇਹ ਰਣਨੀਤੀਆਂ ਜਿਹੜੀਆਂ ਨੇ ਦਿੱਲੀ ਲੋਬੀ ਤੋਂ ਚੱਲਦੀਆਂ ਪੰਜਾਬ ਦੇ ਵਿੱਚ ਆਉਂਦੀਆਂ ਨੇ। ਪੰਜਾਬ ਦੇ ਵਿੱਚ ਕੰਮ ਹੋਣਾ ਹੈ ਤੇ ਪੰਜਾਬ ਦੇ ਆਪਦੇ ਵਿਧਾਇਕਾਂ, ਮੰਤਰੀਆਂ ਨੂੰ ਜਾਂ ਫਿਰ ਵੱਡੇ ਆਗੂਆਂ ਨੂੰ ਜਿਹੜੀ ਹੈ ਸਤਿੰਦਰ ਜੈਨ ਤੱਕ ਗੱਲ ਕਰਨੀ ਪੈਂਦੀ ਹੈ, ਅਰਵਿੰਦ ਕੇਜਰੀਵਾਲ ਤੱਕ ਗੱਲ ਕਰਨੀ ਪੈਂਦੀ ਹੈ। ਜੇਕਰ ਪੰਜਾਬ ਨੇ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ, ਵੋਟਾਂ ਪਾ ਕੇ ਜਿਤਾਇਆ ਹੈ, ਤਾਂ ਫਿਰ ਪੰਜਾਬ ਦੇ ਵਿੱਚ ਉਹਨਾਂ ਨਾਲ ਇੰਨੀ ਨਾਇਨਸਾਫੀ ਕਿਉਂ ਹੁੰਦੀ ਹੈ? ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਆਪਣੇ ਹੀ ਵਿਧਾਇਕ ਮੰਤਰੀ ਜਿਹੜੀਆਂ ਗੱਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਹੀਂ ਕਰ ਸਕਦੇ, ਸਿੱਧੀਆਂ ਗੱਲਾਂ ਕਰਨ ਲਈ ਉਹਨਾਂ ਨੂੰ ਦਿੱਲੀ ਲੋਬੀ ਵਾਲਿਆਂ ਤੱਕ ਜਾਣਾ ਪੈਂਦਾ ਹੈ, ਤਾਂ ਉਹ ਫਿਰ ਉਹਨਾਂ ਨੂੰ ਲੋਕਾਂ ਨੇ ਵੋਟਾਂ ਕਿਉਂ ਪਾਈਆਂ? ਉਹਨਾਂ ਦੇ ਚਿਹਰੇ ਲੋਕਾਂ ਦੇ ਨੂੰ ਕਿਉਂ ਦਿੱਤੇ ਗਏ? ਕਿਉਂਕਿ ਜੇਕਰ ਉਹ ਹੱਕ ਸੱਚ ਦੀ ਗੱਲ ਕਰਦੇ ਨੇ ਤੇ ਉਹਨਾਂ ਦੀ ਆਵਾਜ਼ ਕਿਉਂ ਦਬਾ ਦਿੱਤੀ ਜਾਂਦੀ ਹੈ? ਇਸ ਵਾਰ Kuldeep Singh Dhaliwal ਫਿਰ ਇੱਕ ਨਵਾਂ ਬਿਆਨ ਲੈ ਕੇ ਆਏ ਨੇ। ਤੁਹਾਨੂੰ ਪਹਿਲਾਂ ਉਹਨਾਂ ਦੀ ਆਡੀਓ ਸੁਣਾਉਣੇ ਆ ਕਿ ਕੁਲਦੀਪ ਧਾਲੀਵਾਲ ਕੀ ਕਹਿ ਰਹੇ ਨੇ।
ਆਪਾਂ ਰਾਤ ਵਾਲੀ ਜਗ੍ਹਾ ਤੇ ਖੜੇ ਹਾਂ। ਚੌਕੀ BSF ਦੀ ਜਿਹੜੀ। ਰਾਤੀ ਮੈਂ ਆਪਣੀ ਸਾਰੀ ਸੰਗਤ ਨਾਲ ਵਾਅਦਾ ਕਰਕੇ ਗਿਆ ਸੀ ਕਿ ਮੈਂ ਸਵੇਰੇ BSF ਨਾਲ ਗੱਲ ਕਰਕੇ ਆਪਾਂ ਇਹਦਾ ਹੱਲ ਕੱਢਾਂਗੇ। ਤੇ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਸਵੇਰੇ ਤੁਹਾਡੇ ਕੋਲ ਆਊਂਗਾ ਤੇ ਮੈਂ DC ਸਾਹਿਬ ਨੂੰ ਨਾਲ ਲੈ ਕੇ, SDM ਸਾਹਿਬ ਨੂੰ, ਸਾਰੇ ਅਫਸਰਾਂ ਨੂੰ ਨਾਲ ਲੈ ਕੇ ਆਇਆ, ਕਿਉਂਕਿ ਬੜਾ ਇਸ਼ੂ ਹੈ। ਮੈਂ BSF ਨਾਲ ਰਾਤ 12 ਵਜੇ ਤੱਕ ਲੱਗਾ ਰਿਹਾ, ਬੜੇ ਅਫਸਰਾਂ ਨਾਲ ਮੇਰੀ ਗੱਲ ਹੋਈ ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ, ਮੈਂ ਉਹਨਾਂ ਨੂੰ ਕਿਹਾ ਸੀ ਸਾਨੂੰ 2-2.5 ਫੁੱਟ ਰਸਤਾ ਦੇ ਦਿਓ ਕੰਡੇ ਵਾਲੀ ਤਾਰ ਤੋਂ। ਮੈਂ ਸਮਝਦਾ ਦੇਸ਼ ਦੀ ਸੁਰੱਖਿਆ ਦਾ ਇਸ਼ੂ ਆ, ਬਹੁਤ ਵੱਡਾ ਇਸ਼ੂ ਆ, ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਾਡੇ 10 ਪਿੰਡ ਜਿਹੜੇ ਰੁੜ੍ਹ ਜਾਣੇ ਆ ਜੇ ਸਾਡਾ ਇਹ ਬੰਨ੍ਹ ਚੰਗੀ ਤਰ੍ਹਾਂ ਨਾ ਬੱਝਾ ਤੇ। ਪਰ ਸਾਨੂੰ BSF ਨੇ ਪਰਮਿਸ਼ਨ ਨਹੀਂ ਦਿੱਤੀ। ਤਾਂ ਹੀ ਆਪਾਂ ਹੁਣ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਤੇ, ਕੰਡਿਆਂ ਵਾਲੀ ਤਾਰ ਦੇ ਉੱਪਰ ਦੀ ਆਪਾਂ ਜਿਹੜਾ ਕੰਮ ਕਰ ਰਹੇ ਹਾਂ। ਸੋ ਮੇਰੀ ਬੇਨਤੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਦੇਖੋ, ਸਾਡੇ ਲਈ ਕੋਈ ਪਾਰਟੀ ਨਹੀਂ, ਅਸੀਂ ਤੇ ਪਈ ਅਜਨਾਲੇ ਵਾਲੇ ਤੇ ਉੱਜੜ ਗਏ ਹਾਂ। ਸਾਡੀ ਤੇ ਜਿਹੜਾ ਬਾਂਹ ਫੜੋ, ਅਸੀਂ ਹਰ ਇੱਕ ਨੂੰ ਜੀ ਆਇਆਂ ਕਹਿੰਦੇ ਹਾਂ। ਅਸੀਂ ਤੇ ਕਹਿੰਦੇ ਸਾਨੂੰ ਬਚਾਓ। ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਮਤਲਬ ਭਾਰਤੀ ਜਨਤਾ ਪਾਰਟੀ ਦੇ ਪੰਜਾਬ 'ਚ ਲੀਡਰ ਨੇ, ਅਸ਼ਵਨੀ ਜੀ ਪ੍ਰਧਾਨ ਨੇ, ਸੁਨੀਲ ਜਾਖੜ ਜੀ ਪ੍ਰਧਾਨ ਨੇ, ਕੈਪਟਨ ਅਮਰਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ, ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਬਈ ਸਾਨੂੰ ਕੇਂਦਰ ਕੋਲੋਂ, ਕਿਉਂਕਿ ਸਾਰੇ ਅਫਸਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ, ਉੱਥੇ ਗ੍ਰਹਿ ਮੰਤਰਾਲੇ ਨਾਲ ਗੱਲ ਕਰੋ, ਅਸੀਂ ਗੇਟ ਤਾਂ ਦੇ ਸਕਦੇ ਹਾਂ। ਸਰ, ਮੇਰੀ ਇਹਨਾਂ ਨੂੰ ਸਭ ਨੂੰ ਬੇਨਤੀ ਆ, ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਜਦ ਅਸੀਂ ਫਸੇ ਹਾਂ, ਬਾਰਡਰ ਤੇ ਹਾਂ, ਮੈਂ ਤਾਂ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ। ਸਾਡੀ ਸੁਖਬੀਰ ਬਾਦਲ ਜੀ ਨੂੰ ਵੀ ਕਹੂੰਗਾ, ਉਹ ਵੀ ਆਏ ਸੀਗੇ ਸਾਡੇ ਇੱਥੇ ਹੁਣੇ ਹੋ ਕੇ ਗਏ 2-4 ਦਿਨ ਪਹਿਲਾਂ। ਸਭ ਨੂੰ ਮੇਰੀ ਬੇਨਤੀ ਹੈ, ਚਾਹੇ ਜਾਖੜ ਜੀ ਨੇ, ਅਸ਼ਵਨੀ ਜੀ ਨੇ, ਬਾਜਵਾ ਜੀ ਨੇ, ਸੁਖਬੀਰ ਬਾਦਲ ਜੀ ਨੇ, ਯਾਰ BSF ਨੇ ਸਾਨੂੰ 2-2.5 ਫੁੱਟ ਰਸਤਾ ਨਹੀਂ ਦਿੱਤਾ। ਸਾਡਾ ਰਿਸਕ ਇਹ ਹੈ ਕਿ ਇਹ ਜੇ ਬੰਨ੍ਹ ਟੁੱਟ ਗਿਆ, ਜੇ ਜਿੱਥੇ ਮੈਂ ਖੜਾ, ਜੇ ਇੱਥੋਂ ਤੁਸੀਂ ਬੰਨ੍ਹ ਟੁੱਟ ਗਿਆ ਤੇ 10 ਪਿੰਡ ਜਿਹੜੇ ਆ ਇਹ ਸਭ ਡੁੱਬ ਜਾਣਗੇ, ਸਭ ਬਰਬਾਦ ਹੋ ਜਾਣਗੇ। ਸਾਡੇ 10 ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਂਹ ਫੜੋ ਯਾਰ। ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ, ਕੋਈ ਪਾਰਟੀ ਬਾਜੀ ਨਹੀਂ, ਕੋਈ ਸਿਆਸਤ ਨਹੀਂ, ਕੋਈ ਜੋ ਯਾਰ ਮਰਜ਼ੀ ਕਰ ਲਓ ਸਾਨੂੰ, ਜੋ ਕਰਨਾ ਮਖੌਲ ਕਰ ਲਓ, ਟਿੱਚਰਾਂ ਕਰ ਲਓ, ਜੋ ਮਰਜ਼ੀ ਕਰ ਲਓ, ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ। ਸਾਨੂੰ ਕਹੋ ਕੇਂਦਰ ਨੂੰ, ਮੈਂ ਤਾਂ ਆਪਣੇ CM ਸਾਹਿਬ ਨੂੰ ਇਹ ਗੱਲ ਕਿਹਾ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਥੋਂ ਰਸਤਾ ਦੇ ਦੇਣ। ਅਸੀਂ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ, ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ, ਚਿੰਤਤ ਨੇ ਕਿ ਅਸੀਂ ਰੁੜ੍ਹ ਜਾਵਾਂਗੇ। ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ, ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਕੰਮ ਕਰਾ ਲਾਂਗੇ ਪੰਜਾਬ ਸਰਕਾਰ ਵੱਲੋਂ। ਆਹ ਲੱਗੇ ਆ ਸਾਡੇ ਬੰਦੇ ਲੱਗੇ ਆ, ਬਸ ਸਾਨੂੰ ਇੱਕ ਰਸਤਾ ਚਾਹੀਦਾ 3-4 ਫੁੱਟ।
ਇਹ ਨੇ ਕੁਲਦੀਪ ਧਾਲੀਵਾਲ। ਜਿਹੜੀਆਂ ਗੱਲਾਂ ਹਾਈ ਕਮਾਂਡ ਨੂੰ ਕਰਨੀਆਂ ਚਾਹੀਦੀਆਂ ਨੇ, ਕੇਂਦਰ ਸਰਕਾਰ ਨੂੰ, ਉਹ Kuldeep Singh Dhaliwal ਗੱਲ ਕਰ ਰਹੇ ਨੇ ਆਪਣੇ ਲੋਕਾਂ ਦੇ ਹੱਕਾਂ ਲਈ। ਉਹਨਾਂ ਵੱਲੋਂ ਜਿਹੜੀ ਹੈ ਸਿੱਧੀ ਬੇਨਤੀ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਨੂੰ। ਉਹਨਾਂ ਨੇ ਕਿਹਾ ਕਿ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਸਾਨੂੰ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਲੇਕਿਨ ਲੋਕਾਂ ਦੀ ਆਵਾਜ਼ ਚੁੱਕਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਿਰ ਕਿਉਂ ਬਣੇ? ਕਿਉਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡੇ ਵੱਡੇ ਸੁਪਨੇ ਵਿਖਾਏ 2022 ਦੇ ਵਿੱਚ? ਜੇਕਰ ਉਹਨਾਂ ਦੇ ਆਪਣੇ ਵਿਧਾਇਕ ਕਿਵੇਂ ਕੁਰਲਾਉਂਦੇ, ਕਿਵੇਂ ਹੱਕਾਂ ਸੱਚਾਂ ਦੀਆਂ ਗੱਲਾਂ ਕਰ ਰਹੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਾਂ ਇਹੋ ਜਿਹੀ ਬੋਲੀ ਬੋਲਦੇ ਵੇਖਿਆ ਹੀ ਨਹੀਂ ਗਿਆ। ਉਹ ਤਾਂ ਆਮ ਲੋਕਾਂ ਦੇ ਵਿੱਚ ਜਾ ਕੇ ਖੜੇ ਹੀ ਨਹੀਂ। ਲੇਕਿਨ ਸਟੇਜਾਂ ਦੇ ਉੱਤੇ ਭਾਸ਼ਣ ਦੇਣਾ ਬਹੁਤ ਸੌਖਾ ਹੈ ਮੁੱਖ ਮੰਤਰੀ ਜੀ, ਇਹਨਾਂ ਲੋਕਾਂ ਦੇ ਜਾ ਕੇ ਅੰਦਰ ਵੇਖੋ ਕਿ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਚੱਲ ਰਹੇ ਨੇ। ਉਹਨਾਂ ਦੇ ਆਪਣੇ ਵਿਧਾਇਕ, ਮੰਤਰੀ ਸਾਰੀਆਂ ਪਾਰਟੀਆਂ ਨੂੰ ਰਿਕੁਐਸਟ, ਮਦਦ ਲਈ ਵਾਰ-ਵਾਰ ਜਿਹੜੇ ਨੇ ਕਹਿ ਰਹੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਆਪਦੇ ਸੀਐਮ ਨੂੰ ਵੀ ਕਿਹਾ, ਲੇਕਿਨ ਸਾਡੇ ਸੀਐਮ ਤਾਂ ਅੱਗੇ ਜਾ ਕੇ ਸਾਡੀ ਗੱਲ ਰੱਖ ਹੀ ਨਹੀਂ ਰਹੇ ਤੇ ਦੂਸਰੇ ਪਾਸੇ ਹੁਣ ਕੇਂਦਰ ਸਰਕਾਰ ਨੂੰ ਜਿਹੜੀ ਹੈ ਰਿਕੁਐਸਟ ਕਰਦੇ ਕੁਲਦੀਪ ਧਾਲੀਵਾਲ ਸਾਹਮਣੇ ਆ ਰਹੇ ਨੇ।